ਸੁਹੇਲੀ ਸਫਲੀ ਹੋ ਜਾਂਦੀ ਹੈ। ਵੱਡੇ ਵੱਡੇ ਸਾਇੰਟਿਸਟ ਸਾਲੋਂ ਸਾਲ ਲਾ ਕੇ, ਤਜਰਬੇ ਕਰਕੇ ਇੱਕ ਪੇਟੈਂਟ ਬਣਾ ਕੇ ਸਾਡੇ ਸਾਹਮਣੇ ਧਰ ਦਿੰਦੇ ਨੇ। ਉਸ ਫਾਰਮੂਲੇ ਨੂੰ ਅਸੀਂ ਪੜ੍ਹਦੇ ਹਾਂ, ਅਪਲਾਈ ਕਰਦੇ ਹਾਂ, ਅਸੀਂ ਬੜੀ ਛੇਤੀ ਉਸ ਰਿਜ਼ਲਟ ਤੇ ਪਹੁੰਚ ਜਾਂਦੇ ਹਾਂ। ਸੋ ਇਹ ਮਹਾਂਪੁਰਖਾਂ ਨੇ ਤਪ ਕੀਤੇ ਨੇ ਜਨਮਾਂ ਜਨਮਾਂਤਰਾਂ ਦੇ, ਉਹਨਾਂ ਨੇ ਜੁਗਤੀਆਂ ਸਾਨੂੰ ਬਖਸ਼ੀਆਂ ਨੇ ਘਾਲਣਾ ਕਮਾਈ ਦੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਉਹਦੀ ਮਿਹਰ ਤੋਂ ਬਿਨਾਂ, ਉਹਦੀ ਸੰਗਤ ਦੀ ਅਸੀਸ ਤੋਂ ਬਿਨਾਂ ਇੱਕ ਕਦਮ ਵੀ ਨਹੀਂ ਪੁੱਟਿਆ ਜਾ ਸਕਦਾ। ਤੁਸੀਂ ਇਸੇ ਤਰ੍ਹਾਂ ਸੰਗਤ ਦੀਆਂ, ਗੁਰੂ ਦੀਆਂ, ਗੁਰਮੁਖਾਂ ਦੀਆਂ ਅਸੀਸਾਂ ਦੇ ਪਾਤਰ ਬਣੇ ਰਹੋ। ਇਹ ਅਸੀਸ ਸਿਰਪਾਓ ਦੇ ਰੂਪ ਵਿੱਚ ਉਸ ਮਹਾਨ ਪਵਿੱਤਰ ਆਤਮਾ ਪੰਥ ਰਤਨ ਭਾਈ ਸਾਹਿਬ ਭਾਈ ਜਸਬੀਰ ਸਿੰਘ ਖਾਲਸਾ ਜੀ ਦੇ ਪਾਵਨ ਸਥਾਨ ਤੋਂ ਸਿਰਪਾਓ ਦੀ ਦਾਤ ਵੀਰ ਜੀ ਨੂੰ ਬੇਨਤੀ ਕਰਾਂਗਾ, ਸਾਰੇ ਪਰਿਵਾਰ ਨੂੰ, ਵੀਰ ਜੀ ਜਸਬੀਰ ਸਿੰਘ, ਭੈਣ ਜੀ ਮਨਪ੍ਰਿਆ ਕੌਰ ਭੈਣ ਜੀ, ਬੱਚੇ ਸਾਰੇ, ਸੰਨੀ ਹੋਰੀ ਵੀਰ ਮੇਰੇ, ਸਾਰੇ ਜਾਣੇ ਆ ਕੇ ਬਖਸ਼ਿਸ਼ ਲਓ ਤਾਂ ਕਿ ਸੰਗਤ ਦੀ ਸੇਵਾ ਹੋਰ ਤੁਹਾਨੂੰ ਵੱਧ ਚੜ੍ਹ ਕੇ ਇਸੇ ਤਰ੍ਹਾਂ ਮਿਲਦੀ ਰਹੇ। ਇੱਕ ਵੱਡੇ ਵੀਰ ਜੀ ਦਾ ਹੱਥ ਲਿਖਤ ਗੋਬਿੰਦੇ ਮੁਕੰਦੇ ਉਦਾਰੇ ਪਾਰੇ, ਉਹ ਵੀ ਭੇਟਾ ਕਰਨਾ। ਬੋਲੇ ਸੋ ਨਿਹਾਲ। ਮੇਰੀ ਭੈਣ ਮਨੂਪ੍ਰਿਆ ਕੌਰ, ਬੱਚੀਆਂ ਸਾਰਾ ਆ ਜਾਓ। ਸਤਿ ਸ਼੍ਰੀ ਅਕਾਲ। ਪਿੱਛੇ ਪਿੱਛੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਾਡੀ ਸਾਰਿਆਂ ਦੀ ਅਰਦਾਸ ਹੈ, ਜੋ ਮਹਾਰਾਜ ਦਾ ਬਚਨ ਹੈ, ਝੂਲਤੇ ਦੀਵਾਨ ਰਹਿਣ, ਸਜਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇਸ ਗ੍ਰਹਿ ਵਿਖੇ ਵੀ ਦੀਵਾਨ ਸਜਦੇ ਰਹਿਣ, ਗੁਰੂ ਦੀ ਕੀਰਤੀ ਹੁੰਦੀ ਰਵੇ। ਪੰਥ ਰਤਨ ਭਾਈ ਜਸਵੀਰ ਸਿੰਘ ਜੀ ਦੀ ਹੱਥ ਲਿਖਤ ਗੋਬਿੰਦੇ ਮੁਕੰਦੇ ਉਹਨਾਂ ਨੂੰ ਦਿੱਤੀ ਜਾ ਰਹੀ। ਬੋਲੇ ਸੋ ਨਿਹਾਲ। ਭੁੱਲਾਂ ਦੀ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।